ਅਸੀਂ ਵੀ ਨਹੀਂ ਦੇਖੀ ਹਜੇ ਇਦਾਂ ਦੀ ਹਜੇ ਤਾਈਂ।
ਠੀਕ ਹੈ ਗੱਲ।
ਹਾਂ ਜੀ।
ਆ ਮਾਰ ਲਵੇ ਟਕਾ ਕੇ ਦਿਖਾਓ। ਬਾਈ ਕਹਿੰਦਾ ਇਹਨੇ ਦੁੱਗੀ ਨੇ ਦਿੱਤਾ ਅਠਾਰਾਂ ਕਿਲੋ ਦੁੱਧ।
ਹਾਂਜੀ।
ਵੀਹ ਪਲੱਸ ਜਾਊਗੀ ਐਤਕੀ ਬੜੇ ਆਰਾਮ ਨਾਲ।
ਆਰਾਮ।
ਪੰਦਰਾਂ ਕਿਲੋ ਆ ਬੂਰੀ ਕੋਲ ਬਾਈ ਕਹਿੰਦਾ ਹਾਜ਼ਰ, ਦੰਦੋ ਚੌਗੀ, ਨਾਲ ਵੀ ਬੂਰੀ ਕੱਟੀ।
ਬਾਈ, ਆਹ ਸਿੰਗੀ- ਆ ਸਿੰਗੀ ਦਿਖਾ।
ਪੂਰੀ ਅਸਲ ਆ ਗਈ ਹੈ ਨਾ। ਤੇ ਕਮਾ ਲਿਆ, ਕਮਾ ਲਿਆ।
ਆ ਦੇ।
ਨਾਲ ਨਾ ਇਹਦੇ ਬੂਰੀ ਨੀਲੀ ਰਾਵੀ ਕੱਟੀ ਆ ਗਈ ਹੈ ਨਾ।
ਬਾਈ।
ਆਪਾਂ ਨੂੰ ਹੋ ਗਏ ਦਸ ਬਾਰਾਂ ਸਾਲ।
ਦਸ ਬਾਰਾਂ।
ਹਾਂਜੀ।
ਪਹਿਲੀ ਬਚਤ ਹੁੰਦੀ ਦੁੱਧ ਚ?
ਹਾਂਜੀ। ਬਹੁਤ।
ਕਈ ਭਰਾ ਕਹਿੰਦੇ ਬਚਦੇ ਨਹੀਂ ਕੁਛ।
ਜਦੋਂ ਆਪ ਕੰਮ ਕਰਨਾ, ਬਚਦਾ ਬਹੁਤ ਆ ਵੀਰੇ।
ਠੀਕ ਹੈ ਗੱਲ। ਲੈ ਸੱਜਣੋ, ਸਰਦਾਰ ਚਰਨ ਸਿੰਘ ਡੈਰੀ ਫਾਰਮ ਤੋਂ ਨਾ ਤੁਹਾਨੂੰ ਇਹ ਮੰਨ ਲਓ ਅੱਠ ਤੋਹਫੇ ਦਿਖਾਉਣ ਪਹੁੰਚੇ ਆ। ਪਿੰਡ ਸ਼ਾਹਪੁਰ, ਤਹਿਸੀਲ ਫਿਲੌਰ ਤੇ ਜ਼ਿਲ੍ਹਾ ਜਲੰਧਰ। ਇਹ ਸੱਜਣਾ ਦੀ ਖਾਸੀਅਤ ਹੁੰਦੀ ਆ ਵੀ ਇਹਨਾਂ ਕੋਲ ਇੱਕ ਤਾਂ ਪਸ਼ੂ ਤਾਂ ਟੌਪ ਕੁਆਲਿਟੀ ਦਾ ਮਿਲੂ ਤੇ ਇੱਕ ਜ਼ਿਆਦਾਤਰ ਪਸ਼ੂ ਨਾ ਇਹਨਾਂ ਕੋਲੇ ਤਿਆਰ ਦੁੱਧ ਵਾਲੇ ਹੁੰਦੇ ਆ। ਪਿੰਡ ਸ਼ਾਹਪੁਰ, ਤਹਿਸੀਲ ਫਿਲੌਰ, ਜ਼ਿਲ੍ਹਾ ਜਲੰਧਰ, ਦੁਆਬੇ ਦਾ ਪਿੰਡ ਆ ਗਿਆ। ਤੇ ਬਾਕੀ ਗੱਲਬਾਤ ਬਾਈ ਮਨੀ ਨਾਲ ਕਰਾ ਦਾਂਗੇ। ਆ ਜਾ ਮਨੀ ਫਿਰ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਕਿਵੇਂ ਆ?
ਤੁਹਾਡਾ ਸਵਾਗਤ ਕੀਤਾ ਜਾਂਦਾ ਚਰਨ ਸਿੰਘ ਡੈਰੀ ਫਾਰਮ ਤੇ।
ਚੜ੍ਹਦੀ ਕਲਾ।
ਵਾਹਿਗੁਰੂ ਜੀ ਮਿਹਰ ਹੈ ਜੀ।
ਠੀਕ ਆ ਗੱਲ ਆ। ਗਾਹਕਾਂ ਦਾ ਵੀ ਮੇਲਾ ਲੱਗਿਆ ਅੱਜ ਦਾ ਨਾ।
ਵਾਹਿਗੁਰੂ, ਲੇਟ ਹੋ ਗਿਆ ਜੀ, ਮੰਡੀ ਲੱਗੀ ਪਈ ਸੀ।
ਠੀਕ ਆ ਗੱਲ।
ਹਾਂ।
ਹਾਂ, ਤੇ ਬਾਕੀ ਉੱਤੇ ਕਲਿੱਪ ਚਲਾ ਦੂੰਗਾ, ਉਹ ਦਿਖਾ ਵੀ ਦਊਂਗਾ ਵੀ ਕਿੰਨੇ ਕੁ ਸੱਜਣ ਆਏ ਹੁੰਦੇ ਮਾਲ ਲੈਣ ਵਾਲੇ।
ਅਗਲੇ ਭਾਜੀ ਮਈਆਂ, ਦੋ ਮਈਆਂ ਤੇ ਚੋਕੇ ਵੀ ਨਹੀਂ ਗਏ, ਸਾਈ ਫੜਾ ਕੇ ਉਹ ਚਲ ਗਏ।
ਠੀਕ ਆ ਗੱਲ।
ਇੱਕ ਬਾਈ ਆਪਣੇ ਕੋਲ ਤਿੰਨ ਮਈਆਂ ਸੇਲ ਕਰਤੀਆਂ, ਇੱਕ ਭੈਣ ਵੀ ਬੈਠੀ, ਉਹਨਾਂ ਨਾਲ ਵੀ ਗੱਲ ਕਰਾਵਾਂਗੇ ਜੀ।
ਕਿੰਨੀਆਂ ਮੱਝਾਂ ਸੇਲ ਕਰਤੀਆਂ? ਉਹਨਾਂ ਨਾਲ ਗੱਲਬਾਤ ਕਰਾ ਠੀਕ ਆ।
ਵੀ ਚਰਨ ਸਿੰਘ ਡੈਰੀ ਫਾਰਮ ਤੇ ਕਿਹੜੀ ਗੱਲਬਾਤ ਆ।
ਠੀਕ ਆ ਗੱਲ ਆ।
ਵੀ ਵਾਹਿਗੁਰੂ।
ਨੰਬਰ ਬੋਲ ਤੇਰਾ ਫਿਰ।
ਚੁਰਾਨਵੇਂ ਅਠੱਤਰ ਸੰਤਾਲੀ ਸੰਤਾਲੀ ਚਾਲੀ।
ਤੇ ਸ਼ੁਰੂਆਤ ਬੂਰੀ ਤੋਂ ਕਰ
ਪੂਰੇ ਸਿਰੇ ਤੇ ਪਹਿਲੇ ਤੇ ਹੀ ਬ੍ਰਾਂਡ।
ਇੱਕ ਨੰਬਰ ਦੀ ਯੂਨੀਕ ਜੀ ਚੀਜ਼ ਲਾਤੀ ਅੱਜ ਨਾ।
ਫੋਨ ਕਰ ਕਰ ਕੇ।
ਠੀਕ ਆ ਗੱਲ। ਆ ਜਾ ਜੋ ਬਰਾਲੇ।
ਆ ਜਾ।
ਤੋਰ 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 ਖੋਲ ਕੇ।
ਤਾਜੀ ਸੂਈ ਜਮਾ ਤਾਜੀ ਸੂਈ, ਬੱਚੇ ਮਗਰ ਵੀ ਕੱਟੀ।
ਆ ਨਾਲ ਵੀ ਕੱਟੀ ਯਾਰ, ਆਪ ਵੀ ਕੱਟੀ। ਤੋਹਫਾ ਪੀਸ ਦਿਖਾਉਣ ਲੱਗਿਆ ਇੱਕ ਨੰਬਰ ਤੇ ਬੂਰੀ ਦਾ, ਤੇਲੀਆ ਬੂਰੀ ਹੈ ਨਾ।
ਹਾਂਜੀ, ਤੇਲੀਆ ਬੂਰੀ।
ਕਿੰਨੇ ਕੁ ਦਿਨ ਦੀ ਸੂਈ ਹੋ ਗਈ?
ਸੂਈ ਨੂੰ ਭਾਜੀ ਅੱਠਵਾਂ ਦਿਨ ਆ।
ਠੀਕ ਆ।
ਕੱਟੀ ਮਗਰ।
ਠੀਕ ਆ ਗੱਲ। ਤੇ ਗੰਦ ਮੰਦ ਜਾਂ ਸਿੱਟੀ ਜਾਂਦੀ ਹੈ ਨਾ।
ਸਿੱਟੀ ਜਾਂਦੀ ਆ।
ਸਾਫ਼ ਹੋਈ ਜਾਂਦੀ ਆ। ਸੂਆ ਕਿਹੜਾ ਰਹੂਗਾ?
ਪਹਿਲਾ, ਚਾਰ ਦੰਦ।
ਚਾਰ ਦੰਦ, ਪਹਿਲਾ ਸੂਆ।
ਜੀ, ਮੈਂ ਤਾਂ ਮੈਂ ਤਾਂ ਜੋੜਾ ਬਣਾ ਕੇ ਲਾ ਗਿਆ ਸੀ ਵੀ ਇੱਥੇ ਆਹ ਦੋ ਪੰਜਾਬ 'ਚ ਪਹੁੰਚ ਕਰ ਦਵਾਂਗੇ।
ਪੂਰੀ ਅਸਲ ਬੂਰੀ ਕਹੂੰਗਾ ਨਾ। ਠੀਕ ਆ।
ਬਾਈ ਆਏ ਪਹਿਲੋਂ, ਇੱਕ ਕਾਲੀ ਝੋਟੀ ਪਲੂਣ ਕੱਢ ਕੇ ਵਿੱਚੋਂ ਲੈ ਗਏ।
ਠੀਕ ਆ, ਕੋਈ ਦੋ ਦੀ ਤਾਂ ਫਿਰ ਵੀ ਆਪਾਂ ਕਰ ਹੀ ਦੇਣੀ ਆ।
ਆ ਫੇਰ ਵੀ ਕਰਾਂਗੇ।
ਠੀਕ ਆ ਗੱਲ।
ਪਰ ਵਾਹਿਗੁਰੂ ਦੀ ਮਿਹਰ ਹੈ ਜੀ।
ਕਿੰਨਾ ਦੁੱਧ ਹਾਜ਼ਰ ਮਨੀ ਅੱਜ ਇਹਦੇ ਕੋਲੇ?
ਅੱਜ ਪੰਦਰਾਂ ਕਿਲੋ ਕੱਟੀ ਥੱਲੇ ਮਿਣ ਕੇ ਲੈ ਲਾ।
ਪੰਦਰਾਂ ਕਿਲੋ ਆ ਬੂਰੀ ਕੋਲ ਬਾਈ ਕਹਿੰਦਾ ਹਾਜ਼ਰ, ਦੰਦੋ ਚੌਗੀ, ਨਾਲ ਵੀ ਬੂਰੀ ਕੱਟੀ।
ਬਾਈ, ਆਹ ਸਿੰਗੀ- ਆ ਸਿੰਗੀ ਦਿਖਾ।
ਪੂਰੀ ਅਸਲ ਆ ਗਈ ਹੈ ਨਾ। ਤੇ ਕਮਾ ਲਿਆ, ਕਮਾ ਲਿਆ।
ਆ ਦੇ।
ਨਾਲ ਨਾ ਇਹਦੇ ਬੂਰੀ ਨੀਲੀ ਰਾਵੀ ਕੱਟੀ ਆ ਗਈ ਹੈ ਨਾ।
ਬਾਈ। ਬੂ- ਜਿੱਦਾਂ ਦੇ ਟੀਕਾ ਲਾ ਦੂ ਉਦਾਂ ਦਾ ਆਜੂ ਬੱਚਾ।
ਠੀਕ ਆ। ਕਰੀ ਕੱਟੀ, ਕਰੀ ਚੋਬਰਾ ਕਰੀ ਕਰੀ ਕਰੀ, ਕੱਟੀ ਦਾ ਫੇਸ ਕਰ ਦੇ ਉਰਲੇ ਬੰਨੇ।
ਹਾਂ। ਆ ਸਿੰਗੀ ਦੇਖੀ ਬਾਈ, ਕਹਿੰਦੇ ਸਿੱਕਾ- ਉਹ ਕਹਿੰਦੇ ਹੁੰਦੇ ਰੁਪਈਆ ਢਿੱਲਾ, ਉਹ ਵੀ ਨਹੀਂ ਟੱਪਦਾ।
ਠੀਕ ਆ ਗੱਲ। ਤੇ ਆ ਇਹਦਾ ਮੂੰਹ ਪਰੇ ਕਰ ਲਾ ਹੁਣ ਝੋਟੀ ਦਾ। ਇਹ ਆ ਕੱਟੀ ਤੇ ਮਾਰੀ ਲੱਭੀ, ਅੱਖਾਂ ਉੱਖਾਂ ਨੀਲੀਆਂ ਆ ਗਈਆਂ, ਬੂਰੀ ਨੀਲੀ ਰਾਵੀ ਦੀ ਆ ਗਈ ਹੈ ਨਾ।
ਹਾਂਜੀ, ਤੇ ਚਵਾਈ ਨਹੀਂ ਬਾਈ ਇਦਾਂ ਨਹੀਂ ਦੇਖੀ ਜਿੱਦਾਂ ਦੀ ਇਹਨੂੰ।
ਸਰਾ ਜਮਾ।
ਸੁਰਾ।
ਸੌ ਦੀ ਸੌ।
ਸੌ ਦੀ ਸੌ।
ਇਹ ਇੱਥੋਂ ਕਰਾ ਦੀ ਚੈੱਕ ਚਵਾਈ। ਬਾਈ ਕਹਿੰਦਾ ਐਨ ਬੰਬੇ ਆ ਕੰਮ ਹਨਾ।
ਹਾਂਜੀ।
ਸੂਆ ਪਹਿਲਾ।
ਪਹਿਲਾ।
ਕਿੰਨਾ ਦੁੱਧ ਪਾ ਦੂਗੀ ਪੀਕ ਲੈਵਲ ਤੇ?
ਸੋਲਾਂ ਸਤਾਰਾਂ ਕਿਲੋ ਦਾ, ਪੰਦਰਾਂ ਕਿਲੋ ਦੀ ਕੱਟੀ ਦੀ ਅੱਧੀ ਪਹੁੰਚ ਕਰ ਦਵਾਂਗੇ ਜੀ।
ਠੀਕ ਆ, ਪੰਦਰਾਂ ਕਿਲੋ ਦੀ ਗਾਰੰਟੀ ਤੇ ਹੱਥ ਵੀ ਨਾ ਕੋਈ ਸੱਜਣ ਲਾਵੇ, ਇਸ ਤਰ੍ਹਾਂ ਹੀ ਭੇਜ ਦਿਆਂਗੇ।
ਹਾਂਜੀ, ਜੀ। ਭੇਜ ਦਿਆਂਗੇ।
ਚੋਣ ਚਵਾਉਣ ਵਾਲਾ ਤਾਂ ਮੈਂ ਕਹੂੰਗਾ ਵੀ ਸਾਰੀਆਂ ਦਾ ਸੌ ਦਾ ਸੌ ਹੀ ਹੋਊਗਾ ਨਾ।
ਸੌ ਦਾ ਸੌ ਹੀ ਆ।
ਇੱਕ ਵਾਰੀ ਲੱਭੀ ਸਾਰੀਆਂ ਤੇ ਘੁਮਾ ਦੇ ਇੱਥੋਂ ਕੈਮਰਾ, ਟੌਪ ਤੋਂ ਟੌਪ ਦਿਖਾ ਦਾਂਗੇ ਲਾਸਟ ਤੇ
ਸਿਰੇ ਤੇ ਭਾਈ ਚੌਵੀ ਕਿਲੋ ਵਾਲੀ ਵੀ ਐਗਤੀ ਆਪਣੇ ਕੋਲ ਹੈਗੀ ਆ।
ਠੀਕ ਹੈ ਗੱਲ।
ਤੇ ਹੁਣ ਮਾਰਦੇ ਲੱਭੀ ਦੋ ਨੰਬਰ ਵਾਲੀ, ਜਿਹੜੇ ਭਰਾ ਕਹਿੰਦੇ ਨੇ ਪੂਛ ਬਰੀਕ ਹੋਣੀ ਚਾਹੀਦੀ ਆ, ਤਾਂ ਜਿੰਨੀਆਂ ਮਰਜ਼ੀ ਗੰਢਾਂ ਦੇ ਦੇ, ਬਰੀਕ ਪੂਛ ਹੀ ਆ ਤੇ ਬਟਨ ਵਾਲੀ ਆ ਗਈ। ਇੱਥੋਂ ਕਰ ਸਕਦੇ ਹੋ ਚੈੱਕ। ਆਰਡਰ ਐਨ ਪਿਆ ਜਿਵੇਂ ਕਰੀਏ ਲਾਲ ਸੁਰਖਾ ਨਾ ਘੁਮਾ ਜੋ ਭਰਾ।
ਲਾਲ।
ਨਸਲ ਦਾ ਫੁੱਲ ਆ, ਬਰੀਡ ਦਾ, ਤੇ ਬਾਕੀ ਕੁਆਲਿਟੀ ਤੁਸੀਂ ਵੀ ਚੈੱਕ ਕਰਨੀ ਆ।
ਚਵਾਈ ਬਹੁਤ ਸਪੈਸ਼ਲ ਆ, ਸਪੈਸ਼ਲ।
ਪੂਰੀ ਸਪੈਸ਼ਲ ਚਵਾਈ ਆ। ਸੂਆ ਇਹਦਾ ਦੂਜਾ ਸੂਆ ਆ।
ਇਹ ਭਾਈ ਦੂਆ। ਹਾਂ,
ਸੂਆ ਆ ਗਈ ਦੂਜਾ। ਕਿੰਨੇ ਦਿਨ ਦੀ ਸੂਈ ਹੋ ਗਈ?
ਸੂਈ ਨੂੰ ਅੱਜ ਪੰਜਵਾਂ ਦਿਨ ਆ।
ਪੰਜਵਾਂ ਦਿਨ। ਕਿੰਨੀ ਕੁ ਬੌਲੀ ਹੋਊ ਆਈਡੀਆ?
ਚੌਦਾਂ ਪੰਦਰਾਂ ਸਟਾਰਟਿੰਗ ਹੋਈ ਆ, ਸਟਾਰਟਿੰਗ ਹੋਈ ਆ।
ਚੌਦਾਂ ਪੰਦਰਾਂ ਤੋਂ। ਇਹ ਵੀ ਸੇਲ ਹੋ ਗਈ?
ਨਹੀਂ, ਇਹ ਹੈਗੀ, ਇਹ ਆਪਾਂ ਜੋੜਾ ਪੰਜਾਹ ਪੰਜਾਹ ਪਹੁੰਚ ਕਰ ਦਵਾਂਗੇ।
ਠੀਕ ਹੈ ਗੱਲ, ਠੀਕ ਹੈ ਗੱਲ, ਠੀਕ ਹੈ ਗੱਲ।
ਜੈਨੂਅਲ ਜਿਹਾ ਰੇਟ ਹੈ ਜੋੜੇ ਦਾ, ਬਾਹਲਾ ਨਹੀਂ ਹੈਗਾ।
ਐ
ਇੱਕ ਮੇਰਾ ਵੀਰ ਇਹ ਆ ਵੀ ਡੇਢ ਡੂੜ ਵਾਲੀ ਹੈ ਨਹੀਂ ਜੀ, ਦੋ ਤੋਂ ਦੋ ਤੋਂ ਸਟਾਰਟਿੰਗ ਆ, ਸਟਾਰਟ।
ਠੀਕ ਆ। ਉੱਤੇ ਦੋ ਲੱਖ ਤੋਂ ਸਟਾਰਟਿੰਗ ਆ ਸਾਰੇ ਲਾਟ ਦੀ, ਉੱਪਰ ਦੀ ਉੱਪਰ ਜਾਈ ਜਾਊਗੀ।
ਹਾਂ ਜੀ, ਜੇ ਕੋਈ ਹੈ ਨਾ, ਮੈਨੂੰ ਫੋਨ ਵੀ ਬਹੁਤ ਆਉਂਦੇ, ਹੜ੍ਹ ਪੀੜਤਾਂ ਨੂੰ ਮਈਆਂ ਦੇਣੀਆਂ ਕੋਈ ਵੀ, ਮੈਂ ਆਪਾਂ ਦੇ ਦਾਂਗੇ ਬੰਦੇ ਨੂੰ ਐਡਰੈਸ ਦੇ ਦਾਂਗੇ ਜਿੱਥੇ ਤੋਂ ਮੈਂ ਲਈ ਆ, ਕੋਈ ਨਫਾ ਨਹੀਂ ਲੈਣਾ।
ਹਾਂਜੀ, ਠੀਕ ਆ, ਠੀਕ ਹੈ ਗੱਲ,
ਅਗਲੇ ਦੇ ਘਰ ਪਹੁੰਚ ਵੀ ਕਰਕੇ ਦੇਣੀ, ਉਹਦਾ ਕਿਰਾਇਆ ਵੀ ਨਹੀਂ ਲੈਣਾ, ਆਪਣਾ ਬਸ ਉਹੀ ਲੈਣਾ ਜਿੰਨੇ ਜਿੰਨੇ ਲੱਗਿਆ।
ਠੀਕ ਹੈ ਗੱਲ, ਠੀਕ ਹੈ ਗੱਲ ਆ। ਬਾਈ ਕਹਿੰਦਾ ਜੇ ਸੱਜਣ, ਹਾਂਜੀ
ਹਰਿਆਣੇ ਤੋਂ ਅਗਲੇ ਦੇ ਘਰ ਤੱਕ ਦਾ ਕਿਰਾਇਆ ਵੀ ਆਪਾਂ ਲਾਉਣਾ।
ਠੀਕ ਹੈ ਗੱਲ, ਜਿਹੜੇ ਭਰਾ ਕਹਿੰਦੇ ਨੇ ਨਾ ਵੀ ਫੋਨ ਕਰਦੇ ਆ, ਬਾਈ ਕਹਿੰਦਾ ਵੀ ਹੜ੍ਹ ਪੀੜਤਾਂ ਨੂੰ ਦੇਣੀ ਆ ਹਨਾ, ਉਹਨਾਂ ਤੋਂ ਬਾਈ ਕਹਿੰਦਾ ਸਾਵੇਂ ਰੁਪਈਏ ਲੈਣੇ ਆ, ਪਹੁੰਚ ਕਰ ਦਾਂਗੇ, ਕਿਰਾਇਆ ਜੇਬ ਚੋਂ ਪਾ ਦਿਆਂਗੇ।
ਹਾਂ, ਜਦ ਅਗਲਿਆਂ ਨੇ ਇੰਨਾ ਕੁਛ ਕਰਨਾ ਸੀ, ਕਿਰਾਇਆ ਵੀ ਨਹੀਂ ਕੋਲੋਂ ਲਾ ਸਕਦੇ ਅਗਲਾ।
ਠੀਕ ਹੈ ਗੱਲ। ਇਹ ਇਹ ਜੋੜੀ ਤੇ ਮਾਰ ਦੇ ਲੱਭੀ ਕੈਮਰਾ ਓਏ।
ਹਾਂ,
ਆ ਆ ਜੋੜੀ ਦੀ ਪਹੁੰਚ ਆਲ ਪੰਜਾਬ ਹੋ ਜੂ ਜੇ ਉਦਾਂ ਕਿਸੇ ਸੱਜਣ ਨੇ ਲੈਣੀ ਆ। ਕਿੰਨੀ ਬੋਲੀ ਦੱਸਿਆ ਇਹਦੇ ਕੋਲੇ ਮਨੀ?
ਇਹ ਭਾਜੀ ਚਵਾਊਗੀ ਅਠਾਰਾਂ ਕਿਲੋ, ਸੋਲਾਂ ਕਿਲੋ ਇਹਦੀ ਓੜ ਦੇ ਦੂੰਗਾ।
ਠੀਕ
ਚੌਦਾਂ ਪੰਦਰਾਂ ਸਟਾਰਟਿੰਗ ਆ, ਬੱਚਾ ਨਰਮ ਪਿਆ ਦੇ।
ਠੀਕ ਠੀਕ ਆ ਗੱਲ। ਉਹ ਲੇਵਾ ਦਾ ਬੜਾ ਠੋਸ ਆ ਨਾ, ਆ ਲੇਵਾ ਆ ਗਿਆ ਫੁੱਲ ਠੋਸ ਆ।
ਹਾਂਜੀ, ਅਠਾਰਾਂ ਕਿਲੋ ਚਵਾਊਗੀ, ਪੰਦਰਾਂ ਕਿਲੋ ਅੱਜ ਮਿਣ ਕੇ ਲੈ ਲਵੇ।
ਨੰਬਰ ਆ ਗਿਆ ਦੂਜਾ। ਚਵਾਈ ਦੀ ਆ ਗਈ ਸੌ ਦੀ ਸੌ, ਸੁਭਾਅ ਦੀ ਆ ਗਈ ਜਮਾ ਠੰਡੀ ਹੈ ਨਾ।
ਉਹ ਅਗਲਾ ਕਹਿੰਦਾ ਹੁੰਦਾ ਬ੍ਰਾਂਡ ਆ, ਦੇਖ ਬਾਈ ਬ੍ਰਾਂਡ ਖੜਾ।
ਠੀਕ ਹੈ ਗੱਲ। ਤੇ ਹੁਣ ਮਾਰਦੇ ਲੱਭੀ ਤਿੰਨ ਨੰਬਰ ਵਾਲੀ ਦੇ ਓਏ।
ਬਾਈ ਇਹ ਤਿੰਨ ਮਈਆਂ ਬੈਗੀਆਂ ਆ।
ਕਿਹੜੀਆਂ ਕਿਹੜੀਆਂ?
ਇਹ ਬਲੂਨ ਕੱਟੀ ਮੈਂ ਬੂਰੀ ਨਾਲ ਲਾਈ ਸੀ ਉਦਾਂ ਪਹਿਲਾਂ।
ਠੀਕ ਹੈ ਗੱਲ,
ਇਹ ਝੋਟੀ ਵੇਚ ਕੇ ਲੈ ਕੇ ਬੰਦੇ ਪੈਸੇ ਦੇ ਗਏ ਮੈਨੂੰ, ਤੇ ਉਹ ਮੈਨੂੰ ਸਾਈ ਫੜਾ ਕੇ ਚੱਲ ਗਏ, ਕਹਿੰਦੇ ਮੈਂ ਭੇਜ
ਠੀਕ ਹੈ ਗੱਲ। ਇਹਦਾ ਆ ਗਿਆ ਤੀਜਾ ਨੰਬਰ। ਇਹ ਤੁਹਾਨੂੰ ਸ਼ੌਂਕੀਆ ਤੌਰ ਤੇ ਦਿਖਾ ਦਾਂਗੇ। ਇਹ ਹੋ ਗਈ ਸੇਲ ਹਨਾ,
ਸੇਲ। ਬਾਈ ਹੱਥ ਵੀ ਨਹੀਂ ਥਣਾਂ ਨੂੰ ਲਾ ਕੇ ਗਏ
ਇਹ ਹੋ ਗਈ ਸੱਜਣੋ ਸੇਲ। ਕੁਆਲਿਟੀ ਇਹਦੀ ਵੀ ਕਹੂੰਗਾ ਵੀ ਫੁੱਲ ਸਿਰਾ ਕੁਆਲਿਟੀ ਆ ਗਈ ਜਮਾ।
ਜੀ।
ਸੂਆ ਇਹਦਾ ਪਹਿਲਣ ਤੁਰਦੀ ਤਾਂ ਹੈ ਨਾ ਜਮਾ ਕਹਿ ਲਈਏ ਨਾ ਟਕਾ ਕੇ।
ਪਲੂਣ ਸੀ ਚਾਰ ਦੰਦ। ਹਾਂਜੀ, ਟਕਾ ਕੇ ਬਾਈ ਕਹਿੰਦੇ ਆਪਣੀ ਮਰਜ਼ੀ ਨਾਲ ਦੇ ਦੇ, ਮੈਂ ਕਿਹਾ ਫੜ ਕੇ ਲੈ ਜਾਓ ਜੀ।
ਕਿੰਨੇ ਦਿਨ ਦੀ ਸੂਈ ਆ? ਕਿੰਨੇ ਦਿਨ ਦੀ ਸੂਈ ਆ ਮਣੀ ਇਹ?
ਇਹ ਸੂਈ ਸੀ ਇਹ ਪੰਜਾਂ ਛੇਆਂ ਦਿਨਾਂ ਦੀ।
ਪੰਜਾਂ ਛੇਆਂ ਦੀ।
ਹਾਂ, ਸੋਲਾਂ ਕਿਲੋ ਦੀ ਗਾਰੰਟੀ ਨਾਲ ਫੜਾਈ ਹੈ ਜੀ,
ਠੀਕ ਆ ਗੱਲ। ਅੱਜ ਕਿੰਨਾ ਹਾਜ਼ਰ ਹੈ ਇਹਦੇ ਕੋਲੇ?
ਸੋਲਾਂ ਕਿਲੋ ਨਾਲ ਕਹਿਤਾ ਸੀ।
ਠੀਕ ਆ ਗੱਲ। ਆ ਲੈ ਆ ਲਿਆ ਉਰਲੇ ਬੰਨੇ ਸਿੰਗੀ ਦਾ ਹੈ ਨਾ ਜਮਾ ਤੋਲੇ ਤੋਲੇ ਵਾਲਾ ਸਿਸਟਮ। ਸੁਭਾਅ ਦੀ ਬਹੁਤ ਠੰਡੀ ਆ ਨਾ। ਰੋਕੀ ਰੋਕੀ ਘੁਮਾ ਕੇ ਰੋਕੀ ਮਾੜ ਜਾ, ਫੇਸ ਤੇ ਫੇਸ ਤੇ ਮਾਰੀ ਲੱਭੀ ਕੈਮਰਾ ਓਏ।
ਸੇ ਰਹਿਣ ਦੇ ਬਾਈ, ਹੁਣ ਅਗਲਿਆਂ ਨੇ ਕਦੇ ਵੇਚਣੀ ਬੁਚਣੀ ਨਾ।
ਉਹ ਕੁਛ ਨਹੀਂ ਹੁੰਦਾ, ਘੁਮਾ ਲਾ ਘੁਮਾ ਲਾ, ਉਹ ਕੁਛ ਨਹੀਂ ਹੁੰਦਾ, ਤਸੱਲੀ ਕਰਾ ਦਈਏ ਪੂਰੀ। ਤੇ ਲੈ ਚੱਲ ਉਧਰਲੇ ਬੰਨੇ ਲੈ ਚੱਲ ਘੁਮਾ ਕੇ। ਪੂਰੀ ਅਸਲ ਆ ਗਈ। ਨੰਬਰ ਆ ਗਿਆ ਤੀਜਾ ਹਨਾ।
ਹਾਂ,
ਨਸ਼ਾ ਨੁਸ਼ਾ ਕਰਾ ਦੀ ਲੱਭੀ ਚੈੱਕ ਇੱਥੋਂ ਲਾ ਕੇ, ਬਾਡੀ ਤੋਂ ਲਾ ਕੇ। ਬਾਈ ਕਹਿੰਦਾ ਦੇਤੀ ਭਰਾਵਾਂ ਨੂੰ। ਇਹਦਾ ਆ ਗਿਆ ਤੀਜਾ ਨੰਬਰ। ਮਾਰਦੇ ਲੱਭੀ ਚਾਰ ਨੰਬਰ ਵਾਲੀ ਝੋਟੀ ਦੇ ਕੈਮਰਾ। ਸੇਲ ਇਹ ਵੀ ਹੋ ਗਈ ਤੇ ਇਹ ਲਈ ਆ ਸੱਜਣਾ ਨੇ।
ਇਹ ਬਾਈਆਂ ਨੇ ਲੈ ਲਈ ਜੀ, ਇਹ ਹੁਸ਼ਿਆਰਪੁਰ ਤੋਂ ਆਏ ਆ।
ਠੀਕ ਆ ਗੱਲ, ਠੀਕ ਆ। ਹੁਸ਼ਿਆਰਪੁਰ ਵਾਲਿਆਂ ਦਾ ਉਹੀ ਬੜਾ ਪਿਆਰ ਆ ਆਪਣਾ। ਕੀ ਹਾਲ ਆ ਬਾਈ?
ਬਹੁਤ ਵਧੀਆ ਵੀਰ ਜੀ, ਚੜ੍ਹਦੀ ਕਲਾ ਹੈ।
ਚੜ੍ਹਦੀ ਕਲਾ। ਕੀ ਨਾਮ ਆ ਬਾਈ ਦਾ?
ਗੁਰਦੇਵ ਸਿੰਘ।
ਗੁਰਦੇਵ ਸਿੰਘ।
ਆਪਣਾ ਕੀ ਨਾਮ ਬਾਈ?
ਮਨਪ੍ਰੀਤ।
ਆਪਣਾ ਕੀ ਹੈ ਜੀ?
ਪਰਮਿੰਦਰਜੀਤ ਸਿੰਘ।
ਪਰਮਿੰਦਰ ਸਿੰਘ। ਕਿਵੇਂ ਲੱਗੀ ਡੀਲ ਇਹ ਸੱਜਣਾ ਦੀ?
ਬਹੁਤ ਸੋਹਣੀ ਡੀਲ ਆ ਜੀ, ਬਹੁਤ ਵਧੀਆ ਆ।
ਇਹ ਫਾਦਰ ਸਾਹਿਬ ਨੇ ਆਪਣੇ ਡੀਲ ਕੀਤੀ ਅੱਜ ਇਹਨਾਂ ਨਾਲ।
ਠੀਕ ਹੈ ਗੱਲ,
ਇਹ ਬਹੁਤ ਵਧੀਆ, ਬਹੁਤ ਸੋਹਣੇ ਆ, ਬਹੁਤ ਵਧੀਆ ਪਰਿਵਾਰ ਆ ਜੀ।
ਠੀਕ ਹੈ ਗੱਲ ਆ। ਸਭ ਤੋਂ ਪਹਿਲਾਂ ਤਾਂ ਮੈਂ ਕਹਿਣਾ ਹੁੰਦਾ ਵੀ ਡੀਲਿੰਗ ਚੰਗੀ ਹੋਣੀ ਚਾਹੀਦੀ, ਪਸ਼ੂ ਪਸੰਦ ਆਉਣ ਦੀ ਗੱਲ ਬਾਅਦ ਚੋਂ, ਦੋ ਨੰਬਰ ਤੇ ਨਾ।
ਹਾਂਜੀ ਹਾਂਜੀ।
ਤੇ ਬਾਈਆਂ ਨੇ ਥਣਾਂ ਨੂੰ ਨਹੀਂ ਹੱਥ ਲਾਇਆ, ਇੱਦੇ ਕਹਿੰਦੇ ਆਪਣੀ ਮਰਜ਼ੀ ਨਾਲ ਦੇ ਦਿਓ ਜੀ।
ਤੇ ਬਾਕੀ ਠੀਕ ਹੈ ਗੱਲ, ਠੀਕ ਹੈ ਗੱਲ। ਆ ਲੈ ਚੱਲ, ਲੈ ਚੱਲ, ਉਧਰਲੇ ਬੰਨੇ ਮਾਰ ਲੱਗੀ ਮੱਝ ਤੇ ਕੈਮਰਾ।
ਹਾਂਜੀ।
ਸੂਆ ਬਣੀ ਇਹਦਾ?
ਦੂਜਾ ਜੀ।
ਸੂਆ ਦੂਜਾ। ਕਿੰਨੇ ਦਿਨ ਦੀ ਸੂਈ ਹੋ ਗਈ?
ਆ ਸੂਈ ਨੂੰ ਹੈਗਾ ਜੀ ਛੇਵਾਂ ਸੱਤਵਾਂ ਦਿਨ।
ਕਿੰਨਾ ਕੁ ਦੁੱਧ ਅੱਜ ਇਹਦੇ ਕੋਲ?
ਇਹ ਸੋਲਾਂ ਕਿਲੋ ਅਠਾਰਾਂ, ਉਹਦਾ ਅਠਾਰਾਂ ਕਿਲੋ, ਸੋਲਾਂ ਕਿਲੋ ਦੀ ਗਾਰੰਟੀ ਨਾਲ ਭਰਾਈ ਹੈ।
ਸੋਲਾਂ ਦੀ ਗਾਰੰਟੀ ਤੇ ਆਪਾਂ ਨੇ ਐਂ ਦੇਤੀ ਭਰਾਵਾਂ ਨੂੰ।
ਜੀ ਜੀ ਜੀ।
ਠੀਕ ਆ ਗੱਲ। ਉਹ ਇੱਕ ਗੱਲ ਤਾਂ ਹੈਗੀ ਆ ਨਾ, ਜਿੱਡੀ ਕਾਪ ਆ ਮੈਂ ਕਹੂੰਗਾ ਓਡੀ ਹਵਾਨਾ।
ਉਹ ਅੱਡਾ ਪਾਕਿਸਤਾਨੀ ਆਰਡਰ ਲਗਾਇਆ ਜੀ।
ਠੀਕ ਆ ਗੱਲ, ਫੋਰ ਬਾਈ ਫੋਰ ਹੀ ਆ।
ਹਾਂਜੀ, ਹੋ ਲੱਗਾ ਜੀ।
ਆ ਲੈ ਆ ਲੈ ਆ, ਉਰਲੇ ਬੰਨੇ ਲਿਆ। ਚਬਾਈ ਦੀ ਕਿਵੇਂ ਬਣੀ ਇਹ?
ਇੱਕ ਦੀ ਇੱਕ, ਸੌ ਦੀ ਸੌ। ਆ ਬੱਚਾ ਦਿਖਾ ਦੇ, ਮਗਰ ਵੀ ਕੱਟੀ ਸੀ।
ਕੱਢਦੀ ਆ ਚਿੱਬ ਆ, ਨਾਲ ਆ ਗਈ ਕੱਟੀ ਤੇ ਗਿੱਠ ਬਾਈ ਗਿੱਠ ਵਾਲਾ ਕੰਮ ਹੀ ਆ ਥਣਾਂ ਚ।
ਹਾਂਜੀ ਹਾਂਜੀ।
ਆ ਆ ਬੱਚਾ ਦੀ ਨਾਲ ਇਹਦੀ ਆ, ਇਹ ਤੇ ਮਾਰਦੇ ਕੈਮਰਾ।
ਕੱਟਾ ਆ।
ਤੇ ਬਾਕੀ ਇੱਥੇ ਤੋਂ ਇਹਦਾ ਆਰਡਰ ਕੁਆਲਿਟੀ ਕਰਾ ਦੇ ਚੈੱਕ। ਇਹ ਝੋਟੀ ਵੀ ਸੇਲ ਹੋ ਗਈ, ਇਹਦਾ ਨੰਬਰ ਆ ਗਿਆ ਚੌਥਾ। ਤਿੰਨ ਨੰਬਰ ਤੇ ਚਾਰ ਨੰਬਰ ਵਾਲੀ ਇਹ ਦੋਨੇ ਸੇਲ ਹੋ ਗਈਆਂ ਨਾ।
ਪੰਜ ਵੀ ਹੋ ਗਈ ਆ।
ਪੰਜ ਨੰਬਰ ਵਾਲੀ ਵੀ ਹੋ ਗਈ ਬਾਈ ਕਹਿੰਦਾ।
ਪੰਜ ਵਾਲੇ ਵੀ ਮਿਲਾਵਾਂਗੇ ਜੀ।
ਠੀਕ ਆ ਗੱਲ।
ਹਾਂਜੀ।
ਆ ਝੋਟੀ ਪੰਜ ਨੰਬਰ ਵਾਲੀ ਵੀ ਹੋ ਗਈ ਸੇਲ। ਤੇ ਹੁਣ ਮਾਰ ਦੇ ਲੱਭੀ ਆ ਝੋਟੀ ਤੇ ਕੈਮਰਾ, ਤੇ ਬਾਕੀ ਗੱਲਬਾਤ ਤੁਹਾਡੀ ਓਨਰ ਨਾਲ ਕਰਾ ਦੂੰਗਾ। ਇੱਥੇ ਹੀ ਰੋਕ ਲਾ, ਰੋਕ ਲਾ, ਰੋਕ ਲਾ, ਰੋਕ ਲਾ। ਇਹਦਾ ਮਨੀ ਸੂਆ ਕਿਹੜਾ ਦੀ?
ਦੂਜਾ ਸੂਆ ਬਾਈ ਜੀ, ਇਹ ਅਠਾਰਾਂ ਕਿਲੋ ਦੀ ਗਾਰੰਟੀ ਨਾਲ ਦਿੱਤੀ ਆ।
ਹਾਂਜੀ, ਠੀਕ ਆ ਗੱਲ,
ਆ ਭੈਣ ਵੀ ਆ ਗਈ ਜਿਨ੍ਹਾਂ ਨੂੰ ਦਿੱਤੀ ਆ।
ਠੀਕ ਆ ਗੱਲ।
ਹਾਂਜੀ।
ਦੂਜਾ ਸੂਆ, ਕਿੰਨੇ ਦਿਨ ਦੀ ਸੂਈ ਆ?
ਦੂਜਾ ਇਹਨਾਂ ਨੇ ਹੁਣ ਖਾਲੀ ਕਰ ਲਈ, ਇਹਨਾਂ ਨੇ ਚੋ ਕੇ ਲਈ ਆ, ਫੇਰ ਵੀ ਆਪਾਂ ਗਾਰੰਟੀ ਦਿੱਤੀ ਆ।
ਠੀਕ ਆ ਗੱਲ। ਤੇ ਬਾਕੀ ਗੱਲਬਾਤ ਕਰਾ ਦਿੰਦੇ।
ਹਾਂਜੀ, ਕਰਾ ਦਿਓ ਜੀ, ਕਰਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਬਹੁਤ ਵਧੀਆ ਲੱਗੀ ਵੀਰੇ।
ਡੀਲਿੰਗ ਕਿਵੇਂ ਲੱਗੀ ਬਾਈ ਅਰਜਨ ਜੀ? ਸਭ ਤੋਂ ਪਹਿਲਾਂ ਤਾਂ ਮੇਨ ਗੱਲ ਮੈਂ ਭਰਾਵਾਂ ਨਾਲ ਕੀਤੀ ਵੀ ਡੀਲਿੰਗ ਤੇ ਹੁੰਦਾ ਜੀ ਨਾ।
ਹਾਂਜੀ, ਬਹੁਤ ਵਧੀਆ ਲੱਗੀ। ਪਹਿਲਾਂ ਆਪਾਂ ਫੋਨ ਤੇ ਗੱਲ ਕਰਦੇ ਰਹਿੰਦੇ ਹਾਂ, ਮਈਆਂ ਵੀਡੀਓ ਦੇਖਦੇ ਰਹਿੰਦੇ ਹਾਂ, ਬਹੁਤ ਵਧੀਆ ਲੱਗੀ ਸਾਨੂੰ।
ਇਹਨੇ ਨਾ ਫੋਨ ਤੇ ਬਹੁਤ ਚਿਰ ਹੋ ਗਿਆ ਗੱਲ ਕਰਦਿਆਂ ਨੂੰ।
ਠੀਕ ਹੈ ਜੀ, ਹਾਂਜੀ,
ਇਹ ਦੋ ਮਹੀਆਂ ਲੈਣੀਆਂ ਅੱਜ, ਕਹਿੰਦੇ ਅੱਜ ਇੱਕ ਲੈ ਜਾਂਦੇ ਆ, ਪੰਜਾਂ ਚੌਂ ਦਿਨਾਂ ਜਾ ਕੇ ਘਰੇ ਫੋਨ ਕਰ ਦਾਂਗੇ, ਆਨਲਾਈਨ ਮੰਗਾਵਾਂਗੇ।
ਠੀਕ ਹੈ ਜੀ, ਠੀਕ ਹੈ ਗੱਲ। ਉਦੋਂ ਬਾਅਦ ਮੈਂ ਕਹੂੰਗਾ ਵੀ ਆਨਲਾਈਨ ਜਾਣਗੇ।
ਹਾਂਜੀ ਹਾਂਜੀ, ਫਿਰ ਹੁਣ ਇੱਕ ਵਾਰੀ ਘਰ ਦੇਖ ਲਿਆ, ਮਨਦੀਪ ਵੀਰੇ ਨਾਲ ਗੱਲ ਹੋ ਗਈ, ਹੁਣ ਆਪਾਂ ਫੋਨ ਤੇ ਕਹਿ ਦਿਆ ਕਰਾਂਗੇ, ਆਪਾਂ ਨੂੰ ਪਸ਼ੂ ਭੇਜ ਦਿਆ ਕਰ।
ਠੀਕ ਹੈ ਜੀ। ਦੁੱਧ ਦਾ ਕੰਮ ਹੀ ਆ ਜੀ ਆਪਣਾ? ਹਾਂ।
ਹਾਂਜੀ ਹਾਂਜੀ।
ਕਿੰਨਾ ਕਿੰਨਾ ਕੁ ਟਾਈਮ ਹੋ ਗਿਆ ਕੰਮ ਕਰਦੇ?
ਆਪਾਂ ਨੂੰ ਹੋ ਗਏ ਦਸ ਬਾਰਾਂ ਸਾਲ।
ਦਸ ਬਾਰਾਂ ਸਾਲ। ਕਈ ਲਈ ਬਚਤ ਹੁੰਦੀ ਹੈ ਦੁੱਧ ਚ, ਕਈ ਭਰਾ ਕਹਿੰਦੇ ਬਚਦਾ ਹੀ ਨਹੀਂ ਕੁਛ।
ਹਾਂਜੀ। ਹਾਂਜੀ, ਬਹੁਤ। ਜਦੋਂ ਆਪ ਕੰਮ ਕਰਨਾ ਬਚਦਾ ਬਹੁਤ ਆ ਵੀਰੇ।
ਆਪਾਂ ਕੰਮ ਕਰਾਂਗੇ ਤਾਂ ਬਚੂ, ਉਹ ਬਚਾਉਣਾ ਵੀ ਆਪਣੇ।
ਠੀਕ ਹੈ ਗੱਲ। ਪਿੰਡ ਕਿਹੜਾ ਜੀ ਆਪਣਾ?
ਬੇਰ ਕਲਾਂ।
ਬੇਰ ਕਲਾਂ, ਮੇਰਾ ਖਿਆਲ ਰਾੜਾ ਸਾਹਿਬ ਦੀ ਉਰੀ ਕੋਲ।
ਹਾਂ, ਰਾੜਾ ਸਾਹਿਬ ਦੇ ਕੋਲ।
ਠੀਕ ਹੈ ਗੱਲ, ਧੰਨਵਾਦ ਜੀ। ਲੈ ਝੋਟੀ ਦਿਖਾ ਦੇ ਕਰਾਂ।
ਇਹ ਤਾਂ ਕਹਿੰਦੇ ਚੋਣੀ ਵੀ ਨਹੀਂ, ਆਪਾਂ ਫੇਰ ਵੀ ਇਹਨਾਂ ਨੂੰ ਚਵਾ ਕੇ ਧਾਰਾ ਮਰਾ ਕੇ ਖਾਲੀ ਕਰਾਤੀ ਜੀ।
ਹਾਂਜੀ, ਖਾਲੀ ਕਰਾਤੀ ਜਮਾ। ਠੀਕ ਹੈ ਗੱਲ। ਆ ਤਸੱਲੀ ਬਾਈ ਕਹਿੰਦਾ ਹਰੇਕ ਪੱਖ ਤੋਂ ਕਰਾਤੀ, ਸਾਰੀ ਚਵਾਈ ਕਰਾ ਕੇ ਦਿਖਾਤੀ।
ਇਹ ਅਠਾਰਾਂ ਕੱਟੀ ਮਗਰ ਅਠਾਰਾਂ ਕਿਲੋ ਦੁੱਧ ਹੈ ਜੀ।
ਤੇ ਬਾਕੀ ਸਭ ਤੋਂ ਮੇਨ ਗੱਲ ਮੈਂ ਕਹੂੰਗਾ ਯਕੀਨ ਦੀ ਆ ਨਾ, ਭਰੋਸੇ ਦੀ ਦੁਨੀਆ ਖੜੀ ਆ।
ਹਾਂਜੀ ਜੀ ਜੀ।
ਆ ਕਮਾਲ ਹੈ, ਕਮਾਲ ਹੈ। ਕਿੰਨੇ ਦਿਨ ਦਾ ਸੂਆ ਦੀ ਬਣੀ ਇਹਦਾ?
ਇਹ ਬਾਈ ਦਸ ਗਿਆਰਾਂ ਦਿਨ ਦੀ ਸੂਈ ਸੀ।
ਦਸ ਗਿਆਰਾਂ ਦਿਨ ਦੀ ਸੂਈ, ਨਾਲ ਇਹਦੇ ਆ ਗਈ ਸੀ ਕੱਟੀ ਹਨਾ।
ਹਾਂਜੀ।
ਚਬਾਈ ਤਾਂ ਬਾਕੀ ਇਹਨਾਂ ਨੇ ਹੁਣ ਕਰੇ ਲਈ ਚੈੱਕ, ਪੁੱਛਣ ਦੀ ਲੋੜ ਹੀ ਨਹੀਂ ਵੀ ਕੰਮ ਸੌ ਦਾ ਸੌ ਆ।
ਕੱਲ ਜੀ ਸੌ
ਤੇ ਬਾਕੀ ਇਹ ਗੱਲ ਆ ਵੀ ਚੰਗੇ ਕੱਦ ਕਾਠ ਵਾਲੀ ਆ, ਅਗਲੇ ਸਾਲ ਪਿੱਛੇ ਨਹੀਂ ਆਉਂਦੀ, ਗਾਂਹ ਨੂੰ ਵਗ ਜੂਗੀ ਹਨਾ।
ਜੀ ਗਾਂਹ ਨੂੰ ਜਾਓਗੇ ਜੀ।
ਤੇ ਹੁਣ ਆ ਜਾ ਲੱਭੀ ਲਿਆ ਕੈਮਰਾ। ਤਿੰਨ ਨੰਬਰ, ਚਾਰ ਨੰਬਰ, ਪੰਜ ਨੰਬਰ, ਇਹ ਤਿੰਨੇ ਸੇਲ ਹੋ ਗਈਆਂ ਹਨਾ, ਇਹ ਹੋ ਗਈਆਂ ਸੇਲ।
ਛੇ ਨੰਬਰ। ਹਾਂਜੀ।
ਤੇ ਹੁਣ ਮਾਰਦੇ ਛੇ ਨੰਬਰ ਵਾਲੀ ਝੋਟੀ ਦਾ ਕੈਮਰਾ। ਆ ਵੀ ਮੈਂ ਕਹੂੰਗਾ ਯਾਰ ਉੱਠ ਜਿੱਡੀ ਗੱਲ ਆ ਨਾ, ਠੇਠ ਪੰਜਾਬੀ ਚ ਆ ਮਲਵਈ ਚ ਸਾਡੇ ਸੱਜਣ ਕਹਿੰਦੇ ਨੇ ਵੀ ਉੱਠ ਜਿੱਡੀ ਆ, ਲੰਬੀ ਵੀ ਵਾਲੀ ਆ, ਉੱਚੀ ਵੀ ਵਾਲੀ ਆ ਤੇ ਸਿੰਗ ਵੀ ਬੰਦ ਆ ਜਮਾ।
ਆ ਬਈ ਪੂਰੀ ਬੜੀ ਝੋਟੀ ਆ, ਉੱਠ ਜੱਡੀ। ਹਾਂਜੀ
ਆ ਜਾ ਚੋਬਰਾ, ਲੈ ਆ, ਲੈ ਆ ਉਰਲੇ ਬੰਨੇ ਦਾ ਰੇਲ ਦੇ ਡੱਬੇ ਵਾਂਗੂ ਨਾ ਲੰਗੀ ਜਾਊਗੀ ਤੀਹ ਚਾਲੀ ਸਕਿੰਟ ਕੈਮਰੇ ਮੂਹਰ ਦੀ।
ਹਾਂਜੀ ਹਾਂਜੀ।
ਤੋਰਦੇ ਤੋਰਦੇ ਆਨੂੰ ਤੋਰਦੇ।
ਆ ਤੇ ਵੱਡੀ ਆ ਗਈ ਫੁੱਲ। ਕਿੰਨਾ ਕੁ ਦੁੱਧ ਹਾਜ਼ਰ ਹੈ?
ਆ ਸੋਲਾਂ ਕਿਲੋ ਅੱਜ ਮਿਣ ਕੇ ਲੈ ਲਓ ਜੀ।
ਡੰਗ ਤੋਂ ਡੰਗ।
ਹਾਂਜੀ ਹਾਂਜੀ।
ਬੱਚਾ ਕੀ ਆ ਨਾਲ ਇਹਦੇ?
ਕੱਟੀ
ਆ ਨਾਲ ਕੱਟੀ, ਸੋਲਾਂ ਕਿਲੋ ਬਾਈ ਕਹਿੰਦਾ ਡੰਗ ਤੋਂ ਡੰਗ ਇਹਦਾ ਚਵਾ ਕੇ ਦੇ ਦਾਂਗੇ ਨਾ।
ਚਵਾ ਕੇ ਦੇ ਦਾਂ, ਸੌ ਦੀ ਸੌ ਓਲੀ।
ਚਵਾਈ ਦੀ ਕਿਵੇਂ ਰਹੂਗੀ? ਭੋਲੀ ਜਮਾ, ਛੱਡ ਲਾ ਛਿੱਟਾ ਟੈਟ ਫੈਟ, ਭਾਰ ਬੋਝ ਕੋਈ।
ਮੈਂ ਕਿਹਾ ਜੀ ਆਪਾਂ ਇਹ ਕੰਮੇ ਨਹੀਂ ਕਰਨਾ। ਅੱਜ ਤਿੰਨ ਵੇਚੀਆਂ ਵਾਹਿਗੁਰੂ ਦੀ ਮਿਹਰ ਨੂੰ, ਅਗਲਾ ਕਹਿੰਦਾ ਹੱਥ ਵੀ ਨਹੀਂ ਲਾਉਣਾ।
ਠੀਕ ਠੀਕ ਆ ਗੱਲ,
ਜੇ ਛਾਲੇ ਛਿੱਟੇ ਵਾਲੀ ਲਵਾਂਗੇ ਇੱਕੋ ਹੀ ਵੇਚਾਂਗੇ ਫੇਰ ਦੂਜਾ।
ਠੀਕ ਆ ਗੱਲ ਵੀ ਸੌ ਦੀ ਸੌ, ਹੱਥ ਲਾਉਣ ਦੀ ਲੋੜ ਨਹੀਂ।
ਹਾਂਜੀ, ਜਦੋਂ ਸੋਲਾਂ ਸਤਾਰਾਂ ਕਿਲੋ ਚਵਾਉਗੀ ਅੱਜ, ਅੱਜ ਸੋਲਾਂ ਦੀ ਗਾਰੰਟੀ ਦੇ ਦਾਂਗੇ ਕੱਟੀ ਦੀ।
ਠੀਕ ਆ ਗੱਲ। ਕਿੰਨਾ ਕੁ ਦੁੱਧ ਦੇ ਸਕਦੀ ਆ ਇਹ? ਠੀਕ ਆ ਗੱਲ।
ਹਾਂ ਭਾਜੀ ਕੱਦ ਦਿਖਾ ਦੇ ਇੱਕ ਲਾਗੇ ਉਹਦੇ।
ਇੱਥੋਂ ਮਾਰ ਦੇ ਲੱਭੀ ਕੈਮਰਾ ਓਏ। ਆ ਕੱਦ ਤਾਂ ਬਾਹਲਾ ਵੱਡਾ ਲਿਆ ਲਿਆ ਉਰਲੇ ਬੰਨੇ, ਇਹ ਇੱਥੋਂ ਕਰਾ ਦੀ ਇੱਕ ਫੁੱਲ ਵੱਡੀ ਆ, ਪੂਰੀ ਵੱਡੀ ਵੱਡੀ ਦੇ ਨਾਲ ਨਾਲ ਨਾ ਲੰਬੀ ਵੀ ਫੁੱਲ ਆ, ਸੁਭਾਅ ਦੀ ਵੀ ਠੰਡੀ ਤੇ ਕੱਟੀ ਬਿਊਟੀ 'ਚ ਵੀ ਫੁੱਲ ਆ ਗਈ।
ਹਾਂਜੀ, ਕੱਟੀ ਮਗਰ ਆ ਗਈ। ਹਾਂਜੀ ਜੀ, ਪੂਰ ਪੂਰੀ ਕੱਟੀ।
ਤੇ ਨਾਲ ਮੈਂ ਕਹੂੰਗਾ ਇਹਦੇ ਕੱਟੀ ਇੱਕ ਨਾਲ ਇੱਕ ਫਰੀ ਵਾਲਾ ਕੰਮ ਹੀ ਆ ਤੋਹਫਾ।
ਹਾਂਜੀ ਹਾਂਜੀ,
ਤੇ ਹੁਣ ਮਾਰਦੇ ਲੱਭੀ ਅਗਲੇ ਨੰਬਰ ਤੇ। ਆ ਜਾ ਚੋਬਰਾ, ਲੈ ਆ ਲੈ ਆ ਲੈ ਆ। ਆ ਤਾਂ ਮੈਂ ਕਹੂੰਗਾ ਬਾਹਲੀ ਬਾਹਲੀ ਐਂਡ ਐਂਡ ਕੰਮ ਚੱਕੀ ਫਿਰਦਾ ਜਮੀ ਐਂਡ ਐਂਡ ਐਂਡ।
ਐਂਡ ਤਾਂ ਆਉਣਾ ਆ ਸਿਰੇ ਤੇ ਐਂਡ।
ਤੋਰ ਤੋਰ ਐ ਨੂੰ ਤੋਰ। ਸੂਆ ਦਾ
ਦੂਜਾ ਜੀ
ਸੂਆ ਦੂਜਾ, ਕਿੰਨੇ ਦਿਨ ਦੀ ਸੂਈ ਹੋ ਗਈ ਜੀ?
ਸੂਈ ਨੂੰ ਹੋ ਗਏ ਦਸ ਦਿਨ, ਕੱਟਾ ਮਗਰ।
ਨਾਲ ਮੇਲ ਕਾਫ, ਸੂਆ ਦਸਾਂ ਦਿਨਾਂ ਦਾ, ਦੁੱਧ ਹਾਜ਼ਰ ਕਿੰਨਾ ਕਿੰਨਾ?
ਹਾਂਜੀ, ਅਠਾਰਾਂ ਕਿਲੋ ਹੁਣ ਮਿਣ ਕੇ ਲੈ ਲਓ ਜੀ। ਸੋਲਾਂ ਕਿਲੋ ਦੀ ਓਟ ਦੇ ਦਾਂਗੇ, ਅਠਾਰਾਂ ਕਿਲੋ ਅੱਜ ਮਿਣ ਲਓ।
ਡੰਗ ਤੋਂ ਡੰਗ, ਕੰਡਾ ਆਪਦਾ ਲਿਆਵੇ ਜੇ ਕਰਾ ਦਾਂਗੇ ਤਸੱਲੀ।
ਹਾਂਜੀ ਹਾਂਜੀ ਹਾਂਜੀ, ਕਰਾ ਦਾਂਗੇ।
ਲੁਧਿਆਣੇ ਦਾ ਨਹੀਂ ਜਾਂਦੇ, ਇੱਥੇ ਆ।
ਕੀ ਕਰਨ ਜਾਣਾ, ਇੱਥੇ ਹੀ ਆ।
ਠੀਕ ਹੈ ਗੱਲ। ਆ ਜਾ ਆ ਜਾ ਚੋਬਰਾ ਲੈ ਆ।
ਵੇਚ ਕੇ ਵੇਚ ਕੇ ਹਰਿਆਣੇ ਜਾਵਾਂਗੇ।
ਠੀਕ ਹੈ ਗੱਲ। ਆ ਵੇਚ ਕੇ ਬਾਈ ਕਹਿੰਦਾ ਹਰਿਆਣੇ ਜ਼ਰੂਰ ਜਾਵਾਂਗੇ ਪਰ ਲੁਧਿਆਣੇ ਨਹੀਂ ਜਾਂਦੇ ਹਨਾ।
ਹਾਂ ਬਾਈ, ਜੇ ਜੇ ਇਹਨੂੰ ਵਿਸ਼ਵਾਸ ਹੁਣ ਵੀਡੀਓ 'ਚ ਸੱਤ ਅੱਠ ਆਪਣੇ ਮਈਆਂ ਬਾਬੇ ਦੀ ਮਿਹਨਾਂ ਪਈ ਜਾਂਦੀਆਂ।
ਤਸੱਲੀ ਕਰਾ ਦਾਂਗੇ ਪੂਰੀ ਫੁੱਲ ਹਰੇਕ ਪੱਖ ਤੋਂ। ਠੀਕ ਹੈ ਗੱਲ।
ਆਇਆ ਤੈਨੂੰ ਕਿਸੇ ਦਾ ਫੋਨ?
ਆ ਜਿਹੜੇ ਸੱਜਣ ਕੋਲ ਇੱਕ ਜਾਂਦੀ ਆ ਨਾ, ਉੱਥੇ ਫਿਰ ਅੱਠ ਦਸ ਜਾਂਦੀਆਂ ਦੁਬਾਰਾ।
ਹਾਂਜੀ
ਤੇ ਬਾਕੀ ਕੋਸ਼ਿਸ਼ ਵੀ ਰਹੂਗੀ ਜਿੱਥੇ ਮਾਲ ਆਪਣਾ ਅੱਠ ਦਸ ਤਾਜ਼ੀਆਂ ਪਹੁੰਚੀਆਂ ਨੇ, ਵੀਡੀਓ ਤੁਹਾਨੂੰ ਉੱਥੋਂ ਵੀ ਹਨਾ ਕਵਰ ਕਰਕੇ ਦੇ ਦਿਆਂਗੇ।
ਹਾਂ। ਹੁਣ ਆਪਾਂ ਭਾਜੀ ਇਹ ਕਰਨਾ ਵੀ ਜਿੱਥੇ ਜਿੱਥੇ ਆਪਣਾ ਮਾਲ ਚੱਲ ਗਿਆ, ਇੱਕ ਵਾਰੀ ਉੱਥੋਂ ਵੀਡੀਓ ਕਵਰ ਕਰਾਉਣੀ ਆ, ਜਿੱਥੇ ਦਸ ਮਈਆਂ ਵਗ ਗਈਆਂ।
ਠੀਕ ਆ ਗੱਲ। ਠੀਕ ਆ ਜੀ, ਵੀ ਤਸੱਲੀ ਜੀ ਕਰਾਉਣੀ ਆ।
ਹਾਂਜੀ, ਇੱਕ ਅੰਮ੍ਰਿਤਸਰ ਆਪਣੇ ਮਾਸਟਰ ਜੀ ਆ, ਆਪਾਂ ਉੱਥੇ ਜ਼ਰੂਰ ਜਾਣਾ।
ਹਾਂਜੀ ਹਾਂਜੀ, ਠੀਕ ਆ ਗੱਲ,
ਸਾਢੇ ਚਾਰ ਲੱਖ ਦੀ ਝੋਟੀ ਆ ਆਪਣੇ ਪਿਛਲੇ ਗੇੜੇ ਵਿਕੀ ਆ ਉਹਨਾਂ ਦੇ।
ਠੀਕ ਆ ਗੱਲ।
ਹਾਂਜੀ, ਇੱਕ ਵਾਰੀ ਉਹਨਾਂ ਨਾਲ ਗੱਲ ਹੋ ਗਈ, ਉਹਨਾਂ ਨੇ ਆਨਲਾਈਨ ਮਈਆਂ ਮੰਗਾ ਲਈਆਂ ਆਪਣੇ ਤੋਂ।
ਉੱਥੋਂ ਜ਼ਰੂਰ ਤਸੱਲੀ ਕਰਾ ਕੇ ਆਉਣੀ ਆ, ਜਿਹੜੇ ਨੋਕ ਝੋਕ ਜੀ ਕਰਦੇ ਨੇ ਤਸੱਲੀ ਕਰਾਉਣੀ ਆ।
ਮੈਂ ਕਿਹਾ ਜੀ ਮੈਂ ਨਹੀਂ ਬੋਲਣਾ ਉੱਥੇ, ਮਾਸਟਰ ਜੀ ਬੋਲਣਗੇ।
ਠੀਕ ਆ ਗੱਲ।
ਉੱਥੇ ਉਹਨਾਂ ਨੇ ਸਾਰਿਆਂ ਤੋਂ ਮਾਲ ਲਿਆ ਜੀ।
ਹਾਂਜੀ,
ਮਾਸਟਰ ਜੀ ਨੂੰ ਮੈਂ ਇਹ ਕਿਹਾ ਵੀ ਇੱਕ ਵਾਰੀ ਵੀਡੀਓ ਕਰਾ ਕੇ, ਪਰ ਇਹਨਾਂ ਜਿਹੜੀ ਮਾਸਟਰ ਜੀ ਸਾਂਭ ਆਪਣੀ ਵੀ ਨਹੀਂ ਸਾਂਭ।
ਠੀਕ ਹੈ, ਠੀਕ ਆ ਗੱਲ। ਸਾਂਭ ਨਾਲ ਹੀ ਆ।
ਮੈਂ ਆਪ ਕਹਾਂ ਸਾਡੇ ਵੀ ਨਹੀਂ ਉਨੀ ਸਾਂਭ ਜਿੰਨੀ ਉਹਨਾਂ ਦੀ ਸਾਂਭ ਆ।
ਠੀਕ ਆ ਗੱਲ। ਆ ਮਾਰ ਲੱਭੀ ਐ ਤੇ ਮਾਰ ਕੈਮਰਾ ਓਏ, ਐ ਤੇ ਮਾਰ ਕੈਮਰਾ।
ਉਹ ਹੈਗੇ ਕੱਥੂ ਨੰਗਲ ਦੇ ਲਾਗੇ ਬੇਗੇਵਾਲ ਪਿੰਡ ਆ,
ਕਮਾਲ ਆ, ਕਮਾਲ ਆ। ਇਹਨੂੰ ਕਹਿੰਦੇ ਨੇ ਸਾਡੇ ਪਿਓਰ ਮਲਵਈ ਚ ਗੁੜ ਦਾ ਗੱਟਾ ਲਾਈ ਫਿਰਦੀ ਆ ਨਾ ਸੂਆ।
ਗੁੜ ਦਾ ਗੱਟਾ। ਉਹ ਬੇਗੇ ਬੇਗੇਵਾਲ ਆ ਮਾਸਟਰ ਜੀ, ਅੰਮ੍ਰਿਤਸਰ ਦੇ ਲਾਗੇ ਕੱਥੂ ਨੰਗਲ ਆ।
ਠੀਕ ਆ, ਉਹਨਾਂ ਦੀ ਤਸੱਲੀ ਉੱਥੇ ਕਰਾਵਾਂਗੇ, ਅੱਜ ਤਸੱਲੀ ਇਹਦੀ ਕਰਾ ਦੇ। ਸੂਆ ਕਿਹੜਾ ਇਹਦਾ?
ਸੂਆ ਜੀ ਦੂਜਾ,
ਸੂਆ ਦੂਜਾ।
ਇਹਦੀ ਮਾਂ ਅਠਾਈ ਕਿਲੋ ਦੁੱਧ ਚੋਂ ਆਉਂਦੀ ਆ।
ਅੱਛਾ,
ਹਾਂ, ਚੌਵੀ ਕਿਲੋ ਦੀ ਅਸੀਂ ਗਾਰੰਟੀ ਦੇ ਦੇਵਾਂਗੇ ਇਹਦੀ।
ਠੀਕ ਆ ਗੱਲ।
ਹਾਂ ਜੀ,
ਰਾਤ ਛੇ ਵਜੇ ਦੇ ਸਵੇਰ ਦੀ ਸੂਈ ਆ ਜੀ।
ਕਿੰਨੇ ਦਿਨ ਦੀ ਸੂਈ ਆ? ਸਵੇਰੇ ਛੇ ਵਜੇ ਦੀ।
ਹਾਂਜੀ,
ਹਾਂ ਜੀ, ਅਜੇ ਬੜਾ ਬੁੜਾ ਨਿਕਲਿਆ ਇਹਦਾ ਅੱਧਾ।
ਠੀਕ ਆ ਗੱਲ, ਠੀਕ ਆ ਗੱਲ, ਠੀਕ ਆ ਗੱਲ।
ਅੱਧੋ ਅੱਧ ਮੈਂ ਚੋਈ ਆ ਜੀ।
ਵੀ ਪਲਾਈ ਦੱਸਦੀ ਆ ਆਰਡਰ ਚੋਂ
ਹਾਂ
ਹਾਂ ਜੀ, ਹਾਂ,
ਹਨਾ।
ਹਾਂ, ਹਾਲ ਤਾਂ ਮੈਂ ਵੀਡੀਓ ਚ ਪਾਉਣ ਵਾਲੀ ਨਹੀਂ ਸੀ, ਮੈਂ ਥੋੜੇ
ਠੀਕ ਆ।
ਅਜੇ ਚਾਰ ਦੰਦ ਆ।
ਹਾਲੇ ਚਾਰ ਦੰਦ ਆ।
ਚੌਗੀ
ਹਾਂਜੀ
ਹਾਂ ਹਾਂ ਜੀ, ਹਾਂ ਜੀ,
ਆ ਜਦੋਂ ਪੁੜਾ ਪੜਾ ਚੱਕ ਗਈ ਹਨਾ, ਦੋ ਚਾਰ ਦਿਨਾਂ 'ਚ ਮੈਂ ਕਹੂੰਗਾ ਐਨ ਹੋ ਜੂਗੀ ਸੈੱਟ ਬੈਟ ਪੂਰੀ, ਤੇ ਗੁੜ ਦੇ ਗੱਟੇ ਵਾਲਾ ਕੰਮ ਹੀ ਆ ਹਨਾ।
ਹਾਂਜੀ, ਸੈੱਟ ਦੋ ਦੋਂਦੀ ਨੇ ਅਠਾਰਾਂ ਕਿਲੋ ਚੌਦਾਂ ਦੀ ਆਇਆ।
ਬਸ ਬਸ ਬਸ, ਅਗਲਾ ਕਹੂਗਾ ਵੀ ਮੈਂ ਨਹੀਂ।
ਅਸੀਂ ਵੀ ਨਹੀਂ ਦੇਖੀ ਹਜੇ ਇਹ ਇਦਾਂ ਦੀ ਹਜੇ
ਠੀਕ ਹੈ ਗੱਲ,
ਹਾਂ
ਤਾਈਂ ਵੀ।
ਠੀਕ ਹੈ ਗੱਲ।
ਹਾਂ ਜੀ।
ਆ ਮਾਰ ਲਵੇ ਟਕਾ ਕੇ ਦਿਖਾਓ। ਬਾਈ ਕਹਿੰਦਾ ਇਹਨੇ ਦੁੱਗੀ ਨੇ ਦਿੱਤਾ ਅਠਾਰਾਂ ਕਿਲੋ ਦੁੱਧ, ਵੀਹ ਪਲੱਸ ਜਾਊਗੀ ਐਤਕੀ ਬੜੇ ਆਰਾਮ ਨਾਲ।
ਹਾਂਜੀ, ਆਰਾਮ ਨਾਲ ਜੀ।
ਤੇ ਬਾਕੀ ਆਰਡਰ ਵੀ ਦੱਸ ਦਿਓ।
ਚੌਵੀ ਕਿਲੋ ਜੋ ਆਊਗੀ, ਬਾਈ ਕਿਲੋ ਦੇ ਦਿਓੜ ਦੇ ਦਾਂਗੇ।
ਠੀਕ ਹੈ ਗੱਲ,
ਹਾਲੇ ਉਹ ਛਿੱਗੀ ਆ, ਉਹ ਕੰਨੀ ਉਹ ਦੇ ਲਾ ਬਾਈ, ਚੌਗੀ ਆ, ਚੌਗੀ ਆ, ਚੌਗੀ ਆ,
ਠੀਕ ਹੈ ਗੱਲ। ਘੁਮਾ ਦੇ, ਘੁਮਾ ਦੇ ਕੈਮਰਾ ਅੱਗੇ ਪਿੱਛੇ ਦਾ ਆਰਡਰ ਆ ਗਿਆ। ਕੇਰਾਂ ਹੋਰ ਘੁਮਾ ਦੇ, ਬਰਾਂਡੇ ਜੀ ਘੁਮਾ ਦੇ ਇਹਨੂੰ। ਲਿਆ ਲਿਆ ਬੱਚਾ ਕੀ ਆ ਨਾਲ ਇਹਦੇ?
ਚੌਗੀ ਆ ਦੰਦੋ ਕੱਟਾ ਜੀ।
ਆ ਨਾਲ ਆ ਗਿਆ ਮੇਲ ਕਾਫ।
ਜੇ ਕੱਟੀ ਦੇਣ ਦੀ ਮੈਂ ਨਹੀਂ ਵਿਕਣੀ ਸੀ, ਜੇ ਕੱਟੀ ਦੇਣ ਦੀ
ਠੀਕ ਹੈ ਗੱਲ। ਹਾਂਜੀ ਹਾਂਜੀ। ਚਵਾਈ ਕਿਵੇਂ ਪੰਪ ਵਾਲਾ ਕੰਮ ਹੀ ਜਿੱਦਾਂ ਦਾ ਕਹਿ ਲਈਏ ਥਣ ਲੱਗਿਆ ਉਦਾਂ ਦੀ ਚਵਾਈ ਆ।
ਪੰਪ ਵਾਲਾ ਜੀ ਬੰਦੇ ਦਾ ਸਪੈਸ਼ਲ ਘਰੋਂ ਗੱਲ, ਜੇ ਕੋਈ ਗਾਹਕ ਲੈਣ ਆਇਆ ਆਪਣੇ ਤੋਂ, ਸਪੈਸ਼ਲ ਬੰਦੇ ਦਾ ਨੰਬਰ ਦਿੱਤਾ ਜਾਊ, ਸਪੈਸ਼ਲ ਬੰਦੇ ਦਾ ਨੰਬਰ ਦੇ ਕੇ ਉਹਨਾਂ ਗੱਲ ਕਰਾਈ ਜਾਊਗੀ।
ਹੂੰ ਲਿਆ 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 ਅੰਦਰ ਦੀ ਲਿਆ। ਠੀਕ ਹੈ ਗੱਲ। ਜਿਹੜੇ ਸੱਜਣ ਤੋਂ ਲਈ ਆ ਤਸੱਲੀ ਕਰਾਈ ਜਾਊਗੀ ਹਰੇਕ ਪੱਖ ਤੋਂ।
ਹਾਂ, ਕਰਾਈ ਜਾਊਗੀ ਜੀ।
ਆ ਨੰਬਰ ਬੋਲ ਦਿਓ ਜੀ।
ਇਹ ਨਹੀਂ ਵੀ ਪੰਜਾਬ ਦੀ ਹਰਿਆਣੇ ਦੀ ਮੈਂ ਹੈ ਜੀ।
ਓਕੇ, ਪੂਰੀ ਤਸੱਲੀ ਬਾਈ ਕਹਿੰਦਾ ਹਰੇਕ ਪੱਖ ਤੋਂ ਕਰਾ ਦਾਂਗੇ।
ਹਾਂਜੀ
ਉਹ ਸਿਸਟਮ ਨਹੀਂ ਹੈਗਾ ਵੀ ਪੰਜਾਬ ਦੀ ਮੈਂ ਆ, ਇਹ ਇੱਥੋਂ ਕਰ ਸਕਦੇ ਹੋ ਚੈੱਕ, ਇੱਥੋਂ ਕਰ ਸਕਦੇ ਹੋ। ਦੁੱਗੀ ਅਠਾਰਾਂ ਕਿਲੋ ਬਾਈ ਕਹਿੰਦਾ ਕਿਸੇ ਗੱਲ ਨੂੰ ਦਿੱਤਾ, ਇਹ ਇੱਥੋਂ ਕਰ ਸਕਦੇ ਹੋ ਚੈੱਕ। ਚੌਵੀ ਦੀ ਮਣੀ ਕਹਿੰਦਾ ਗਾਰੰਟੀ ਦੇ ਦਾਂਗੇ, ਅਠਾਰਾਂ ਦਿੱਤਾ ਦੁੱਗੀ ਨੇ।
ਭਾਜੀ, ਇਹਨੂੰ ਇਹ ਅੱਜ ਨਹੀਂ ਚੌਵੀ ਕਿਲੋ ਪੱਚੀ ਦਿਨ ਲੱਗਣੇ ਆ ਜੀ।
ਠੀਕ ਆ ਗੱਲ,
ਇਹ ਜੇ ਅੱਜ ਆਪਾਂ ਕਹੋ ਚੌਵੀ ਕਿਲੋ, ਅੱਜ ਇਹਨੇ ਬੋਲਿਆ ਸਾਫ਼ ਹੋ ਜਾਣਾ।
ਠੀਕ ਆ,
ਆਪਾਂ ਪੰਜ ਸੱਤ ਦਿਨ ਮੈਂ
ਠੀਕ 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 ਆ,
ਪੰਜਾਂ ਸੱਤਾਂ ਦਿਨ ਮੱਝ ਨਹੀਂ ਵੇਚਦੇ, ਚਾਰ ਦਿਨ ਖੜਾ ਕੇ ਵੇਚਾਂਗੇ, ਕਰਾ ਕੇ ਵੇਚਾਂਗੇ।
ਤਸੱਲੀ ਕਰਾ ਕੇ ਦੇਵਾਂਗੇ।
ਜੇ ਵਾਹਿਗੁਰੂ ਦੀ ਮਿਹਰ ਨਾਲ ਕੋਈ ਆਨਲਾਈਨ ਫੜ ਕੇ ਲੈ ਗਿਆ ਤਾਂ ਲੈ ਗਿਆ, ਨਹੀਂ ਤਾਂ ਤੁਹਾਨੂੰ ਕਹਾਂਗੇ ਆਨਲਾਈਨ ਚਵਾਉਣੀ ਆ, ਚਵਾ ਦਾਂਗੇ।
ਠੀਕ ਆ ਗੱਲ, ਠੀਕ ਆ, ਲੈਬ ਵੀ ਚਵਾ ਦਾਂਗੇ। ਠੀਕ ਆ ਗੱਲ, ਠੀਕ ਆ ਗੱਲ।
ਇਹ ਝੋਟੀ ਦਾ ਮਾਣ ਆ ਜੀ ਪੂਰਾ। ਹਾਂਜੀ,
ਇਹ ਬਾਈ ਕਹਿੰਦਾ ਲੈਬ ਵੀ ਚਵਾ ਦਿਆਂਗੇ ਤੇ ਸਾਰੀਆਂ ਤੇ ਘੁਮਾ ਦੇ ਲੱਭੀ ਕੈਮਰਾ। ਨੰਬਰ ਬੋਲ ਦੇ ਵੀਰੇ।
ਚੁਰਾਨਵੇਂ ਅਠੱਤਰ ਸੰਤਾਲੀ ਸੰਤਾਲੀ ਚਾਲੀ, ਨੌਂ ਚਾਰ ਚੌਹੱਤਰ ਜ਼ੀਰੋ ਜੀ।
ਚੁਰਾਨਵੇਂ ਸੱਤ ਚੁਰਾਸੀ ਚੁਹੱਤਰ ਚੁਹੱਤਰ ਜ਼ੀਰੋ, ਪਿੰਡ ਸ਼ਾਹਪੁਰ, ਤਹਿਸੀਲ ਫਿਲੌਰ, ਜ਼ਿਲ੍ਹਾ ਜਲੰਧਰ, ਦੁਆਬੇ ਦੇ ਪਿੰਡ ਪਹੁੰਚੇ ਹੋਏ ਆ।
ਆਪਣੇ ਤੋਂ ਜਿਹੜੇ ਗਾਹਕ ਨੇ ਨਾ ਦੋ ਵਜੇ ਤੋਂ ਪਹਿਲਾਂ ਹੋਵੇ ਜੀ।
ਓਕੇ,
ਹਾਂ, ਚੋ ਕੇ ਦੋ ਟਾਈਮ ਚੋ ਕੇ ਲੈਣੀ, ਦੋ ਟਾਈਮ ਚਾਰ ਟਾਈਮ ਚੋ ਕੇ ਲੈਣੀ ਲੈ ਲਓ, ਪਰ ਦੋ ਵਜੇ ਤੋਂ ਪਹਿਲਾਂ ਜਦੋਂ ਆਪਣਾ ਸੌਦਾ ਹੋ ਗਿਆ ਆਪਾਂ ਛੇ ਤੋਂ ਛੇ ਮੈਂ ਚਵਾ ਦਾਂਗੇ।
ਠੀਕ, ਓਕੇ।
ਆਪਣਾ ਉੱਦਾਂ ਤੜਕੇ ਦੋ ਵਜੇ ਚਵਾਈ ਆ, ਦੁਪਹਿਰੇ ਦੋ ਵਜੇ ਚਵਾਈ।
ਜਿਹੜੇ ਸੱਜਣ ਨਾਲ ਸੌਦਾ ਹੋ ਗਿਆ ਉਹਨੂੰ ਛੇ ਤੋਂ ਛੇ ਚਵਾ ਦਾਂਗੇ।
ਹਾਂ, ਜੇ ਕਿਸੇ ਨੇ ਦੋ ਟਾਈਮ ਚੋ ਕੇ ਲੈਣੀ ਆ, ਛੇ ਤੋਂ ਛੇ ਮੈਂ ਚਵਾ ਕੇ ਦੇਵਾਂਗੇ।
ਠੀਕ ਆ, ਠੀਕ ਆ ਗੱਲ। ਤਸੱਲੀ ਬਾਈ ਕਹਿੰਦਾ ਹਰੇਕ ਪੱਖ ਤੋਂ ਕਰਾ ਦਾਂਗੇ। ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ। ਧੰਨਵਾਦ।
ਓਕੇ।